ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਤੁਹਾਡਾ ਫਿਰ ਤੋਂ ਸਵਾਗਤ ਕਰਦਾ ਤੇ ਆਪਾਂ ਹੁਣ ਗੱਲ ਕਰਨ ਲੱਗੇ ਹਾਂ ਸਤਾਰਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਹੋਣ ਵਾਲੇ ਰੁੜਕਾ ਕਲਾਂ ਦੇ Kabaddi Cup ਦੀ। ਕਾਫੀ ਵੱਡਾ ਕੱਪ ਹੈ, ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈ, ਅ, ਕਾਫੀ ਵੱਡੀ ਗਿਣਤੀ 'ਚ ਲੋਕ ਉਸ ਟੂਰਨਾਮੈਂਟ ਤੇ ਪਹੁੰਚਦੇ ਨੇ ਤੇ ਕਾਫੀ ਵਧੀਆ ਪਲੇਅਰ ਵੀ ਇੱਥੇ ਦੇਖਣ ਨੂੰ ਮਿਲਦੇ ਨੇ। ਇਸ ਟੂਰਨਾਮੈਂਟ ਨੂੰ ਕਰਾਉਣ ਵਾਲੇ ਆਰਗੇਨਾਈਜ਼ਰ ਮੇਰੇ ਨਾਲ ਨੇ ਟੋਨੀ ਭਾਜੀ ਹੁਣੇ, ਕਿੱਦਾਂ ਭਾਜੀ ਹੁਣੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਸ ਵਾਰ ਇਸ ਟੂਰਨਾਮੈਂਟ ਤੇ ਨਵਾਂ ਕੀ ਹੋ ਰਿਹਾ। ਭਾਜੀ, ਇਸ ਸਾਲ ਜਿਹੜਾ ਇਹ ਕੱਪ ਹੈ ਜਿਹੜਾ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਕਬੱਡੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਅੱਛਾ, ਕੀ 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 ਨਵਾਂ ਕਰਵਾ ਰਹੇ ਹੋ ਫਿਰ ਇਸ ਵਾਰੀ ਜਿਹੜਾ ਰੁੜਕੇ ਦੇ ਟੂਰਨਾਮੈਂਟ ਤੇ?
Rurka Y F C Rurka Kalan Kabaddi Cup ਦੇ ਨਾਂ ਨਾਲ ਹੀ ਜਿਵੇਂ ਜਾਣਿਆ ਜਾਂਦਾ ਕਿ Y F C Y F C ਜਿਹੜੀ ਹੈ ਇੱਕ ਅਜਿਹਾ ਅਦਾਰਾ ਆ ਜੋ ਬੱਚਿਆਂ ਦਾ ਗਰਾਸ ਰੂਟ ਲੈਵਲ 'ਤੇ, ਚਾਹੇ ਉਹ ਫੁੱਟਬਾਲ ਆ, ਚਾਹੇ ਐਜੂਕੇਸ਼ਨ ਹੈ, ਚਾਹੇ ਕਬੱਡੀ, ਚਾਹੇ ਰੈਸਲਿੰਗ, ਸਾਡਾ ਮੇਨ ਮੋਟਿਵ ਬੱਚਿਆਂ ਨਾਲ ਕੰਮ ਕਰਨ ਦਾ, ਸੁਸਾਇਟੀ ਲਈ ਕੰਮ ਕਰਨ ਦਾ। ਸੋ ਕਬੱਡੀ ਪੰਜਾਬ ਦੀ ਮਾਂ ਖੇਡ ਹੋਣ ਦੇ ਨਾਤੇ ਇਹ ਸਾਰੇ ਸਾਡੇ ਪ੍ਰੋਜੈਕਟ ਨੂੰ ਆਪਣੀ ਬੁੱਕਲ ਵਿੱਚ ਸਮੋ ਕੇ ਬੈਠੀ ਆ, ਕਿਉਂਕਿ ਇਸ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਸ਼ਕ ਜੁੜਦੇ ਆ, ਉਹ ਸਾਡੇ ਬੱਚੇ ਜਦੋਂ ਮਾਰਚ ਪਾਸਟ ਕਰਦੇ ਆ, ਜੋ ਸਾਡੇ ਸਾਰੇ ਤਿੰਨ ਸੌ ਪੈਂਹਠ ਦਿਨ ਦਾ ਜਿਹੜਾ ਸਾਡਾ ਪ੍ਰੋਜੈਕਟ ਹੁੰਦਾ, ਉਹਦੀ ਇੱਥੇ ਕਲੋਜ਼ਿੰਗ ਸੈਰਾਮਨੀ ਅਸੀਂ ਨਾਲ ਲਿਖਦੇ ਆ, ਅਤੇ ਬੱਚਿਆਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਸਾਰੇ ਪਬਲਿਕ ਸਾਨੂੰ, ਸਾਡਾ ਮੋਰਾਲ ਅਪ ਇਹਦੇ ਨਾਲ ਹੁੰਦਾ, ਸਾਨੂੰ ਬੂਸਟ ਕਰਨ ਲਈ ਆਉਂਦੇ ਆ। ਸੋ ਇਹ ਇੱਕ ਵਿਲੱਖਣ ਤੌਰ 'ਤੇ ਕਬੱਡੀ ਦਾ ਦੇਣ ਹੈ, ਕਬੱਡੀ ਦੀ ਤੁਸੀਂ ਕਹਿ ਲਓ, ਸਾਡੇ ਪ੍ਰੋਜੈਕਟ ਲਈ ਵੀ ਅਤੇ ਆਪਣੇ ਪੂਰੇ ਪੰਜਾਬ ਲਈ ਤਾਂ ਹੈ ਹੀ ਹੈ।
ਅੱਛਾ ਭਾਜੀ, ਕਿਤੇ ਭਾਜੀ ਤੁਹਾਡੇ ਤੋਂ ਜਾਣਨਾ ਚਾਹੂੰਗਾ, ਇਸ ਵਾਰ ਫਿਰ ਜਿਹੜੇ ਇਨਾਮ ਰੱਖੇ ਨੇ ਟੂਰਨਾਮੈਂਟ ਤੇ, ਉਹ ਕਿਹੋ ਜਿਹੇ ਰੱਖੇ ਨੇ?
ਹਾਂਜੀ ਅਹ ਭਾਜੀ, ਆਪਣਾ ਜਿਹੜਾ ਫਸਟ ਪ੍ਰਾਈਜ਼ ਆ ਉਹ ਢਾਈ ਲੱਖ ਰੁਪਏ ਆ ਤੇ ਸੈਕੰਡ ਪ੍ਰਾਈਜ਼ ਡੇਢ ਲੱਖ ਰੁਪਏ ਆ। ਤੇ ਇਸ ਤੋਂ ਇਲਾਵਾ ਤੇ ਜਿਹੜੀਆਂ ਫਸਟ ਰਾਊਂਡ ਵਿੱਚ ਟੀਮਾਂ ਬਾਹਰ ਜਾਣਗੀਆਂ, ਉਹਨਾਂ ਲਈ ਚਾਲੀ ਚਾਲੀ ਹਜ਼ਾਰ ਰੁਪਏ ਆ ਤੇ ਸੈਕੰਡ ਰਾਊਂਡ ਤੇ ਬਾਹਰ ਜਾਣ ਵਾਲੀ ਟੀਮਾਂ ਨੂੰ ਸੈਮੀਫਾਈਨਲ ਵਾਲਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਿੱਤਾ ਜਾਊਗਾ। ਤੇ ਇਸ ਤੋਂ ਇਲਾਵਾ ਸ- ਜਿਹੜੇ ਸੈਮੀਫਾਈਨਲ ਮੈਚ ਹੋਣੇ ਆ ਤੇ ਉਹਨਾਂ ਵਿੱਚ ਆਪਾਂ ਚਾਰ ਮੋਟਰਸਾਈਕਲ ਦੇਣੇ ਆ ਬੈਸਟਾਂ ਪਲੇਅਰਾਂ ਨੂੰ, ਤੇ ਚਾਰ ਮੋਟਰਸਾਈਕਲ ਆਪਾਂ ਕਿਸੇ ਵੀ ਮੈਚ ਵਿੱਚ ਰੇਡਾਂ ਤੇ ਲਾ ਸਕਦੇ ਆ ਤੇ ਆਪਾਂ ਉਹਨਾਂ ਦਾ ਕੀਤਾ।
ਓਕੇ, ਇਹ ਇਸ ਜਿਹੜੇ ਉਹ ਚਾਰ ਮੋਟਰਸਾਈਕਲ ਉਹ ਸੈਮੀਫਾਈਨਲ 'ਚ ਲੱਗਣੇ ਨੇ ਜਾਂ ਕਦੋਂ ਵੀ ਲੱਗ ਸਕਦੇ ਆ?
ਨਹੀਂ, ਉਹ ਸੈਮੀਫਾਈਨਲ ਨਹੀਂ ਲੱਗਣੇ ਹੈਗੇ। ਜਿਹੜੇ ਜਿਹੜੇ ਚਾਰ ਮੋਟਰਸਾਈਕਲ ਆ ਉਹ ਤਾਂ ਬੈਸਟ ਪਲੇਅਰਾਂ ਲਈ ਆ, ਸੈਮੀਫਾਈਨਲ ਵਿੱਚ ਹੋਣੇ ਆ।
ਜੀ ਜੀ ਜੀ
ਜਿਹੜੇ ਜਿਹੜੇ ਚਾਰ ਮੋਟਰਸਾਈਕਲ ਆ, ਆਪਾਂ ਉਹ ਕਿਸੇ ਵੀ ਮੈਚ, ਜਿਹੜਾ ਮੈਚ ਵਧੀਆ ਲੱਗੂਗਾ ਜਾਂ ਕੋਈ ਰੇਡ ਵਧੀਆ ਉਹ ਉੱਤੇ ਆਪਾਂ ਲਾ ਸਕਦੇ, ਕਿਸੇ ਵੀ ਮੈਚ ਫਾਈਨਲ ਵਿੱਚ ਵੀ ਲਗਾ ਸਕਦੇ ਆ ਤੇ ਪਹਿਲੇ ਮੈਚ ਵੀ ਲਗਾ ਸਕਦੇ ਆ।
ਬਿਲਕੁਲ।
ਹਾਂਜੀ।
ਤੇ ਉਹ ਫਾਈਨਲ ਦੇ ਵਿੱਚ ਵੀ ਫਿਰ ਬੈਸਟ ਰੇਡਰ ਜਾਫੀ ਲਾਣੇ ਜਾਣਗੇ?
ਹਾਂ, ਨਹੀਂ, ਫਾਈਨਲ ਵਿੱਚ ਨਹੀਂ, ਇਹ ਢੰਗ ਹੈ ਆਪਾਂ ਉਹ ਚਾਰ ਮੋਟਰਸਾਈਕਲ ਆਪਾਂ ਕਿਸੇ ਵੀ ਲਗਾ ਸਕਦੇ ਹਾਂ, ਫਾਈਨਲ ਵਿੱਚ ਵੀ ਲਗਾ ਸਕਦੇ ਹਾਂ ਤੇ ਪਹਿਲਿਆਂ ਵਿੱਚ ਵੀ ਲਗਾ ਸਕਦੇ ਹਾਂ, ਜਿਹੜਾ ਮੈਚ ਵਧੀਆ ਹੋਊਗਾ।
ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਭਾਜੀ, ਜਿਹੜਾ ਕ- ਕਿੰਨੇ ਸਾਲ ਹੋ ਗਏ ਨੇ ਇਸ ਟੂਰਨਾਮੈਂਟ ਨੂੰ ਹੁੰਦਿਆਂ ਨੂੰ ਤੇ ਕਿਸ ਤਰ੍ਹਾਂ ਜਿਹੜਾ ਵਾਈ ਐਫ ਸੀ ਆ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਕਿ ਉਹ ਕਿੱਦਾਂ ਕੰਮ ਕਰਦਾ।
ਇਹ ਅੱਠਵਾਂ ਸਾਲ ਹੈ ਜੀ ਲਗਾਤਾਰ ਲੀਗ ਦਾ, ਤਿੰਨ ਮਹੀਨੇ ਦੇ ਕਰੀਬ ਇਹ ਲੀਗ ਚੱਲਦੀ। ਪਹਿਲਾਂ ਓਪਨਿੰਗ ਹੋਈ, ਉਹ ਵੀ ਤੁਸੀਂ ਦੇਖਿਆ, ਪੂਰਾ ਸ਼ੋਅ ਤੁਸੀਂ ਆਪ ਹੀ ਕਵਰ ਕੀਤਾ ਅਤੇ ਪੰਜਾਬ ਦੇ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਂਦੇ ਹੋ। ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ ਇਸ ਗੱਲ ਲਈ ਵੀ।
ਅਤੇ ਤੁਸੀਂ ਕਬੱਡੀ ਇੱਕ ਅਜਿਹੀ ਖੇਡ ਆ ਜਿਸ ਦੇ ਨਾਲ ਦਰਸ਼ਕ ਭਾਰੀ ਗਿਣਤੀ ਵਿੱਚ ਜੁੜਦੇ ਆ, ਲੋਕਾਂ ਦੇ ਮਨਾਂ 'ਚ ਵਸੀ ਹੋਆ ਹੈ। ਸੋ ਸਾਡਾ ਮਕਸਦ ਇਕੱਲਾ Kabaddi Cup ਕਰਵਾਉਣਾ ਨਹੀਂ। ਅਸੀਂ ਜੇਕਰ ਇਹ Kabaddi Cup ਕਰਵਾਉਣ ਲੱਗੇ ਹਾਂ ਤਾਂ ਅਸੀਂ ਆਪਣੇ ਜਿਹੜੀ ਟੀਮ ਆ, ਬਾਬਾ ਭਾਈ ਸਾਧੂ ਜੀ ਕਬੱਡੀ ਅਕੈਡਮੀ ਨਾਰਥ ਫੈਡਰੇਸ਼ਨ ਦੇ ਵਿੱਚ ਸਾਡੀ ਟੀਮ ਚਾਰ ਸਾਲ ਤੋਂ ਲਗਾਤਾਰ ਖੇਡ ਰਹੀ ਆ। ਇਕੱਲੀ ਟੀਮ ਖੇਡਣ ਦੇ ਨਾਲ ਵੀ ਨਹੀਂ, ਥੋੜ੍ਹੀਆਂ ਹੀ ਅਕੈਡਮੀਆਂ ਆ ਜਿਨ੍ਹਾਂ ਦੀਆਂ ਕਿ ਗਰਾਊਂਡਾਂ ਚੱਲਦੀਆਂ। ਜਿਵੇਂ ਕਿ ਦੱਸਿਆ, ਗਰਾਸ ਰੂਟ ਲੈਵਲ 'ਤੇ ਵਾਈ ਐਫ ਸੀ ਕੰਮ ਕਰਦੀ ਆ। ਅਸੀਂ ਸਾਰਾ ਸਾਲ ਸਾਡੀ ਕਬੱਡੀ ਦੀ ਗਰਾਊਂਡ ਚੱਲਦੀ ਆ, ਜਿਸ ਵਿੱਚ ਕੇਵਲ ਬੀ ਬੀ ਐਸ ਦੇ ਪਲੇਅਰ ਹੀ ਨਹੀਂ, ਸਾਡੇ ਪਲੇਅਰ ਹੋਰਾਂ ਅਕੈਡਮੀਆਂ ਵਿੱਚ ਵੀ ਖੇਡਦੇ ਆ। ਤੋ ਅਸੀਂ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਖੇਡ ਦੀ ਸੇਵਾ ਕਰਦੇ ਹਾਂ ਅਤੇ ਸਾਨੂੰ ਸਾਰੇ ਦਰਸ਼ਕਾਂ ਦਾ, ਖੇਡ ਪ੍ਰਮੋਟਰਾਂ ਦਾ ਬਹੁਤ ਵੱਡਾ ਸਹਿਯੋਗ ਇਹਦੇ ਵਿੱਚ ਪ੍ਰਾਪਤ ਹੈ ਜੀ।
ਅੱਛਾ ਭਾਜੀ, ਜਿਹੜਾ ਰੁੜਕਾ ਦਾ ਟੂਰਨਾਮੈਂਟ ਹੈ ਉਹ ਨਾਲ ਨਾਲ ਇੱਕ ਚੀਜ਼ ਵੀ ਹੋਰ ਵੀ ਹੁੰਦੀ ਹੈ ਲੋਕਾਂ ਦੇ ਧਿਆਨ 'ਚ ਵੀ ਇਸ ਵਾਰ ਸਿੰਗਰ ਕਿਹੜਾ ਆਊਗਾ, ਉਹਦੇ ਬਾਰੇ 'ਚ ਵੀ ਜ਼ਰੂਰ ਜਾਣਕਾਰੀ ਦਿਓ ਵੀ ਕਿਹੜਾ ਸਿੰਗਰ ਹੈ ਜਿਹੜਾ ਇਸ ਵਾਰ ਇਸ ਟੂਰਨਾਮੈਂਟ ਤੇ ਦੇਖਣ ਨੂੰ ਮਿਲੂ।
ਜਿਵੇਂ ਤੁਹਾਨੂੰ ਦੱਸਿਆ ਕਿ Y F C overall overall that means ਵੀ ਸਿੰਗਰਾਂ ਨੂੰ ਵੀ ਉਨੇ ਪ੍ਰਮੋਟ ਕਰਦੇ ਆ। ਸਾਡੇ ਨਗਰ ਦਾ ਮਾਣ ਗੈਰੀ ਸੰਧੂ ਤੇ ਬਲਰਾਜ ਬਿਲਗਾ, ਇਹ ਦੋ ਇਹੋ ਜਿਹੀਆਂ ਸ਼ਖਸੀਅਤਾਂ ਆ ਜਿਹਨੇ ਕਿ, ਕਿਉਂਕਿ ਦੇਖੋ ਸਿੰਗਿੰਗ ਵੀ ਇੱਕ ਆਪਣਾ ਫੀਲਡ ਆ ਜਿਹਦੇ ਵਿੱਚ ਹਰ ਕੋਈ ਤਰੱਕੀ ਕਰ ਸਕਦਾ ਆ, ਆਪਣਾ ਕੈਰੀਅਰ ਬਣਾ ਸਕਦਾ ਆ। ਸੋ ਅਸੀਂ ਪ੍ਰਮੋਟ ਕਰਦੇ ਹਾਂ ਵੀ ਚੰਗੇ ਤੋਂ ਚੰਗਾ ਪਲੇਅਰ ਸਾਡੇ ਖੇਡੇ, ਚੰਗੇ ਤੋਂ ਚੰਗਾ ਸਿੰਗਰ ਸਾਡੇ ਗਾਵੇ, ਤਾਂ ਕਿ ਲੋਕੀ ਸੁਣਨ, ਚੰਗੀ ਸੇਧ ਉਸ ਤੋਂ ਲੈਣ। ਸੋ ਉਸ ਲਈ ਸਾਨੂੰ ਗੈਰੀ ਤੇ ਬਲਰਾਜ ਦਾ ਬਹੁਤ ਵੱਡਾ ਸਹਿਯੋਗ ਹੈ। ਇਸ ਵਾਰ ਸਤਿੰਦਰ ਸਰਤਾਜ ਜੀ ਅਖਾੜਾ ਲਾਉਣਗੇ ਤੇ ਪਿਛਲੀ ਵਾਰ ਤੁਸੀਂ ਦੇਖਿਆ ਐਮੀ ਵਿਰਕ, ਬੱਬੂ ਮਾਨ ਸਾਰੇ ਆਪਣੇ ਸਟੇਜਾਂ ਦਾ ਸ਼ਿੰਗਾਰ ਬਣ ਚੁੱਕੇ ਆ ਜੀ। ਹਾਂਜੀ,
ਭਾਜੀ, ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੂੰਗਾ ਕਿ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਲਈ ਕਿਹੜੀਆਂ-ਕਿਹੜੀਆਂ ਸੰਸਥਾਵਾਂ ਜਾਂ ਕਿੰਨੇ ਕੁ ਜਿਹੜੇ ਸਪਾਂਸਰ ਜਿਹੜੇ ਨੇ ਤੁਹਾਡੇ ਨਾਲ ਇਸ ਟੂਰਨਾਮੈਂਟ ਨਾਲ ਜੁੜਦੇ ਨੇ?
ਜਿੰਨੇ ਵੀ ਖੇਡ ਦੇ ਪ੍ਰੇਮੀ ਆ ਸਾਡੀਆਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਆ, ਤੇ ਸਾਨੂੰ ਇੱਕ ਬਹੁਤ ਮਾਣ ਵਾਲੀ ਗੱਲ ਹੈ, ਜਿਹੜਾ ਸਾਡਾ ਇਲਾਕਾ ਆ ਇਹ ਕੋਈ ਇੱਕ ਪਿੰਡ ਦੇ ਤੌਰ 'ਤੇ ਇਸ ਈਵੈਂਟ ਨੂੰ ਨਹੀਂ ਦੇਖਦਾ, ਇਹ ਇੱਕ ਇਲਾਕੇ ਦਾ ਈਵੈਂਟ ਹੈ, ਕਿਉਂਕਿ ਜਿਹੜੀ ਵਾਈ ਐਫ ਸੀ ਚਾਲੀ ਪਿੰਡਾਂ ਵਿੱਚ ਕੰਮ ਕਰਦੀ, ਉਹਦੇ ਇੱਕ ਇਲਾਕਾ ਜੁੜਿਆ ਆ, ਇਹਦਾ ਇੱਕ ਆਪਣਾ ਵੱਖਰਾ ਆਧਾਰ ਆ। ਇਸੇ ਤਰ੍ਹਾਂ ਉਹ ਕਿਸੇ ਪਿੰਡ ਜਾਂ ਦੂਸਰੇ ਤੌਰ 'ਤੇ ਨਹੀਂ, ਸਪੋਰਟਸ ਤੌਰ 'ਤੇ ਜਿਵੇਂ ਕਿ ਸਾਡੇ ਇੰਗਲੈਂਡ ਦੇ ਵਿੱਚ ਸਾਡੇ ਭਰਾ ਬੈਠੇ ਆ ਤੇ ਜਿਹੜੇ ਕਿ ਕਬੱਡੀ ਨਾਲ ਪੁਰਾਣੇ ਜੁੜੇ ਹੋਏ ਆ, ਕੈਨੇਡਾ ਵਿੱਚ ਬੈਠੇ ਆ, ਆਸਟ੍ਰੇਲੀਆ, ਸਾਰੇ ਮੁਲਕਾਂ ਵਿੱਚ, ਅਮਰੀਕਾ ਦੇ ਵਿੱਚ ਸਾਡਾ ਬੇ ਏਰੀਆ ਜੋ ਕਿ ਮੇਨ ਸਪਾਂਸਰ ਵੀ ਆ ਸਾਡੇ ਇਸ ਈਵੈਂਟ ਦੇ। ਸੋ ਉਹਨਾਂ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਏਡੇ ਵੱਡੇ ਪ੍ਰੋਗਰਾਮ ਸਪਾਂਸਰਾਂ ਤੋਂ ਬਿਨਾਂ ਪੋਸੀਬਲ ਨਹੀਂ। ਤੇ ਸਾਨੂੰ ਇਸ ਗੱਲ ਦਾ ਮਾਣ ਆ ਕਿ ਅਸੀਂ ਜੋ ਵੀ ਉਹਨਾਂ ਨੂੰ ਕਹਿੰਦੇ ਆ ਉਹ ਬਿਨਾਂ ਪਲਕ ਝਪਕਾਏ ਹੀ ਸਾਡਾ ਉਹ ਕੰਮ ਪੂਰਾ ਕਰਦੇ ਆ ਜੀ। ਤੇ ਇਸੇ ਤਰ੍ਹਾਂ ਹੁਣ ਜਿਵੇਂ ਤੁਹਾਡੀ ਗੱਲ ਹੀ ਲੈ ਲਓ, ਤੁਸੀਂ ਸਾਡੇ ਅਫੀਸ਼ੀਅਲ ਬ੍ਰੌਡਕਾਸਟਰ ਆ, you are the only one that ਵੀ ਤੁਸੀਂ ਕਵਰ ਕਰਨਾ ਆ, ਤੁਹਾਡੇ ਤੋਂ ਇਲਾਵਾ ਕੁਛ ਨਹੀਂ, ਕਿਉਂਕਿ ਸਾਨੂੰ ਪਤਾ ਕਬੱਡੀ ਤਿੰਨ ਸੌ ਪੈਂਹਠ ਦੀ ਜੋ ਦੇਣ ਆ ਉਹ ਠੀਕ ਆ, ਅੱਜ ਫੀਲਡ 'ਚ ਬਹੁਤ ਆ ਗਏ, ਪਰ ਜਿਹੜੇ ਪੁਰਾਣੇ ਆ ਉਹ ਪੁਰਾਣੇ ਹੁੰਦੇ ਆ। ਸੋ ਅਸੀਂ ਵੀ, ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ, ਅਸੀਂ ਤੁਹਾਡੇ ਨਾਲ ਖੜ੍ਹੇ ਆ ਜੀ।
ਅੱਛਾ ਭਾਜੀ, ਉਮੀਦ ਤਾਂ ਇਹੀ ਕਰਦੇ ਹਾਂ ਕਿ ਇਸ ਵਾਰ ਵੀ ਵੱਡਾ ਇਕੱਠ ਪਹੁੰਚੇਗਾ ਤੇ ਜਿਹੜਾ ਇਹ ਟੂਰਨਾਮੈਂਟ ਹੈ ਹਮੇਸ਼ਾ ਦੀ ਤਰ੍ਹਾਂ ਪਿਛਲੇ ਟੂਰਨਾਮੈਂਟਾਂ ਵਾਂਗੂ ਵੀ ਜਿਹੜਾ ਸਫਲ ਟੂਰਨਾਮੈਂਟ ਹੋਊਗਾ। ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਭਾਈ।
ਧੰਨਵਾਦ ਜੀ।
ਸੋ ਦੋਸਤੋ, ਤੁਸੀਂ ਤਿਆਰੀਆਂ ਖਿੱਚ ਲਓ, ਸਤਾਰਾਂ ਫਰਵਰੀ ਨੂੰ ਪਹੁੰਚਣਾ ਰੁੜਕੇ ਦੇ Kabaddi Cup ਤੇ, ਉੱਥੇ ਪਹੁੰਚਣਾ ਜ਼ਰੂਰ ਹੈ। ਜੇ ਨਾ ਵੀ ਆਇਆ ਗਿਆ ਤਾਂ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਜ਼ਰੂਰ ਦੇਖ ਲੈਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਧੰਨਵਾਦ।